ਪੰਜਾਬ ਦੇ ਪਿੰਡਾਂ ਦਾ ਮਾਹੌਲ ਹੁਣ ਪਹਿਲਾਂ ਵਰਗਾ ਨਹੀਂ ਰਿਹਾ ਪਿੰਡਾਂ ਦੇ ਵਿੱਚ ਦਿਨ-ਪ੍ਰਤੀ-ਦਿਨ ਮਾਹੌਲ ਖਰਾਬ ਹੁੰਦਾ ਜਾ ਰਿਹਾ। ਉਸ ਦੀ ਤਾਜ਼ਾ ਉਦਾਹਰਣ ਆ ਵੀਡੀਓ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਡੈਰੀਵਾਲ ਤੋਂ ਸਾਹਮਣੇ ਆਈ ਹੈ ਜੋ ਕਿ ਸੋਸ਼ਲ ਮੀਡੀਆ ਤੇ ਫੂਬ ਵਾਇਰਲ ਹੋ ਰਹੀ ਹੈ। ਇਹ ਘਟਨਾ ਬੀਤੇ ਕੱਲ ਰਾਤ ਦੀ ਹੈ। ਜਦੋਂ ਦੋਵੇਂ ਤਰ੍ਹਾਂ ਦੇ ਨੌਜਵਾਨ ਆਮੋ ਸਾਹਮਣੇ ਨਜ਼ਰ ਆਏ ਨੇ ਜਿਨ੍ਹਾਂ ਦੇ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਗੋਲੀਆਂ ਚੱਲ ਗਈਆਂ। ਤਾਂ ਦੱਸਦੀ ਹੈ ਕਿ ਦੋਵੇਂ ਪਾਸੋਂ ਗੋਲੀਆਂ ਚਲਾਈਆਂ ਗਈਆਂ। ਜਿਸ ਦੌਰਾਨ ਪਿੰਡ ਦਾ ਹੀ ਇੱਕ ਮੋਹਤਵਾਰ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਜਤਿੰਦਰ ਸਿੰਘ ਹੋਰੀ ਨੌਜਵਾਨਾਂ ਨੂੰ ਹਟਾਉਣ ਆਏ ਤਾਂ ਅੱਗੇ ਉਹ ਨਸ਼ੇੜੀ ਧਿਰ ਵਾਲੇ ਨੌਜਵਾਨਾਂ ਨੇ ਪ੍ਰਧਾਨ ਸਾਹਿਬ ਤੇ ਹਮਲਾ ਕਰ ਦਿੱਤਾ ਤੇ ਉਹਨਾਂ ਦੀ ਗੱਡੀ ਭੰਨ ਦਿੱਤੀ। ਇਸੇ ਲੜਾਈ ਦੌਰਾਨ ਦੋਵੇਂ ਧਿਰਾਂ ਦੇ ਕਈ ਲੋਕ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਗੁਰਦਾਸਪੁਰ ਦੇ ਸਿਵਲ ਹਸਪਤਾਲ ਭਰਤੀ ਕੀਤਾ ਗਿਆ। ਇਸ ਮੌਕੇ মিডিਆ ਨਾਲ ਗੱਲਬਾਤ ਕਰਦੇ ਹੋਏ ਮਨਪ੍ਰੀਤ ਸਿੰਘ ਹੋਰਾ ਨੇ ਦੱਸਿਆ ਕਿ ਮੈਂ ਨਸ਼ੇੜੀਆਂ ਦੀ ਵੀਡੀਓ ਬਣਾ ਕੇ ਪਰਦਾ ਫਾਸ਼ ਕਰਨ ਲੱਗਿਆ ਸੀ ਤਾਂ ਨਸ਼ੇੜੀਆਂ ਵੱਲੋਂ ਸਾਡੇ ਤੇ ਹਮਲਾ ਕਰ ਦਿੱਤਾ ਗਿਆ। ਮਸਲਾ ਜੀ ਇਹ ਜਿਹੜੀ ਦੂਸਰੀ ਧਿਰ ਹੈ ਜੀ ਇਹ ਮਤਲਬ ਸ਼ਰਾਰਤੀ ਲੋਕ ਨੇ ਅਕਸਰ ਲੋਕਾਂ ਦੇ ਨਾਲ ਇਹ ਜਿਹੜਾ ਲੜਾਈ ਝਗੜਾ ਕਰਦੇ ਰਹਿੰਦੇ ਨੇ। ਤੇ ਕੱਲ ਵੀ ਇਹਨਾਂ ਨੇ ਮਤਲਬ ਫੋਨ ਦੇ ਉੱਤੇ ਮਤਲਬ ਕੁਝ ਸਾਡੇ ਪਿੰਡ ਦੇ ਮੁੰਡਿਆਂ ਨੂੰ ਧਮਕੀਆਂ ਦਿੱਤੀਆਂ ਇਹਨਾਂ ਨੇ ਕਿ ਐਂ ਕਰਦੇ ਆਂਗੇ ਜੂੰ ਕਰਦੇ ਆਂਗੇ ਠੀਕ ਆ ਜੀ ਉਹਦੇ ਵਿੱਚ ਜਦੋਂ ਮੈਨੂੰ ਪਤਾ ਲੱਗਾ ਕਿ ਦੋਵੇਂ ਪਾਸੇ ਮੁੰਡੇ ਇਕੱਠੇ ਹੋਏ ਆ ਤੇ ਮੈਂ ਪਿੰਡ ਦਾ ਮੋਹਤਬਰ ਹੋਣ ਦੇ ਨਾਤੇ ਮੈਂ ਇਸੇ ਰੱਲ ਗਿਆ ਗੱਡੀ ਲੈ ਕੇ ਆਪਣੀ ਮੈਂ ਕਿਤੋਂ ਆ ਰਿਹਾ ਸੀਗਾ ਡੇਰਾ ਬਾਬਾ ਨਾਨਕ ਤੋਂ ਤੇ ਮੈਂ ਸਿੱਧੀ ਗੱਡੀ ਲੈ ਕੇ ਉਹਨਾਂ ਨਾਲ ਗਿਆ ਵੀ ਝਗੜੀ ਚ ਚਲੋ ਕੁਝ ਨਹੀਂ ਰੱਖਿਆ ਹਨਾ ਮੈਂ ਸਮਝਾਉਣਾ ਇਹਨਾਂ ਨੂੰ ਇਹਨਾਂ ਨੇ ਮੇਰੀ ਕੁਝ ਨਹੀਂ ਸੁਣੀ ਇਹਨਾਂ ਨੇ ਮੇਰੀ ਗੱਡੀ ਹੰਡਾ ਸੀਧੀ ਸਾਰੀ ਵੱਢਤੀ ਇਹਨਾਂ ਨੇ ਤੇ ਟੋਟਲ ਐਸਮਲੋ ਕਰਤੀ ਐ 108 ਗੱਡੀ ਐ ਐਸਐਜੂ ਸਾਹਿਬ ਇੱਥੇ ਆਏ ਨੂੰ ਉਹਨਾਂ ਨੂੰ ਪੁੱਛ ਸਕਦੇ ਤੁਸੀਂ ਅਹੀਂ ਇਹਨਾਂ ਨੂੰ ਮਤਲਬ ਜਦੋਂ ਇਹਨਾਂ ਨੇ ਮੁੜ ਕੇ ਪਿੱਛੋਂ ਬੰਦਿਆਂ ਨੇ ਆਣ ਕੇ ਮੇਰੀ ਇਹਨਾਂ ਨੇ ਮਤਲਬ ਜਾਨ ਬਚਾਈ ਪਿੰਡ ਦੇ ਬੰਦੇ ਨਹੀਂ ਪਿੰਡ ਦੇ ਬੰਦੇ ਨਹੀਂ ਜਿਹੜੇ ਮਤਲਬ ਸਾਡੇ ਚੋਂ ਦੂਸਰੀ ਥੇਰ ਮਤਲਬ ਇਕੱਠੀ ਹੋਈ ਸੀਗੇ ਉਹਨਾਂ ਨੇ ਆਣ ਕੇ ਮੇਰੀ ਜਾਨ ਬਚਾਈ ਹੈ ਮੈਨੂੰ ਉੱਥੋਂ ਕੱਢਿਆ ਇਹਨਾਂ ਨੇ ਬਾਜੀ ਰੰਜਿਸ਼ ਹੋਏ ਕੋਈ ਤੇ ਕੋਈ ਦੱਸੀਏ ਨਾ ਐਵੇਂ ਹੀ ਬੱਸ ਬਾਜੀ ਰੱਜ ਲੈਿੰਦੇ ਆ ਗੋਲੀਆਂ ਦੇ ਨਾਲ ਇਹਨੇ ਦੀ ਛਕਣਾ ਸੂਰਤਾਂ ਵੇਖੋ ਉਹ ਗੋਲੀਆਂ ਨਾਲ ਰੱਜ ਲੈਣਾ ਔਰ ਅੱਜ ਵੀ ਔਰ ਅੱਜ ਕੇ ਜਿੰਨੂ ਜੀ ਕਰਦੇ ਧਮਕੀਆਂ ਦੇ ਦਿੰਦੇ ਆ ਫਿਰ ਲੋਕ ਸਾਹਿਬ ਜਿਹੜੇ ਰੋਟੀ ਖਾਂਦੇ ਆ ਭਾਜੀ ਉਹ ਲੜਾਈ ਤੋਂ ਬਰੇਜ਼ ਕਰਦੇ ਆ ਗੁੰਡਾ ਟੈਬ ਵੀ ਜੀ ਬਿਲਕੁਲ ਤੁਸੀਂ ਪਿੰਡ ਜਾ ਕੇ ਪਤਾ ਕਰ ਸਕਦੇ ਹੋ ਕਿੰਨਾ ਵਾਰੀ ਪਤਾ ਕਰ ਸਕਦੇ ਹੋ ਸਾਢੇ ਵਾਰੀ ਪਤਾ ਕਰ ਸਕਦੇ ਹੋ ਪਿੰਡ ਚੋਂ ਨਹੀਂ ਲਾ ਕੇ ਜੋ ਪਤਾ ਕਰੋ ਸਾਡੇ ਬਾਰੇ ਮੈਂ ਇਸ ਟਾਈਮ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਹਾਂ ਪਿੰਡ ਦੇ ਜੋ ਮਤਲਬ ਕੰਮ ਤੋਂ ਲਿਆ ਸਾਰੇ ਅਸੀਂ ਦੇਖਦੇ ਆ ਲੋਕਾਂ ਦੇ ਜੋ ਖਾਸ ਤੋਂ ਨੇ ਪ੍ਰਵਾਈਤੇ ਹਨ ਇਹ ਬਾਡੀ ਇਹ ਪਾਰਟੀ ਕੀ ਦੱਸਾਂ ਜੀ ਤੁਹਾਨੂੰ ਮੈਂ ਦੱਸਿਆ ਬਾਰ-ਬਾਰ ਇਹੋ ਗੱਲ ਦੱਸ ਰਿਹਾ ਵੀ ਸ਼ਰਾਰਤੀ ਅੰਸਰ ਨੇ ਇਹਨਾਂ ਨੂੰ ਕੋਈ ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕੋਈ ਕੰਮ ਨਹੀਂ ਵਸਿਆ। ਜਿਹੜੀ ਪਹਿਲੀ ਵਾਰੀ ਕੀਤੀ ਉਹ ਕਿਹਨੇ ਕੀਤੀ? ਪਹਿਲਾਂ ਜਦੋਂ ਮੈਂ ਗਿਆ ਜੀ ਹਵਾਈ ਫੇਅਰ ਹੋਏ ਨੇ। ਠੀਕ ਹੈ ਜੀ। ਹਨੇਰਾ ਸੀਗਾ। ਅਗਲੇ ਪਾਸੇ ਵੀ ਇਹ ਮਿਲ ਕੇ 15 ਤੋਂ 20 ਬੰਦੇ ਉੱਤਰ ਲੈ ਕੇ ਖਲੋਤੇ ਸੀਗੇ। ਇਹਨਾਂ ਨੇ ਹਵਾਈ ਫੇਅਰ ਕੀਤੇ। ਦੋ ਨੰਬਰ ਦੇ ਅਸਲੇ ਨਾਲ ਕੀਤੇ। ਬਿਲਕੁਲ ਮੈਂ ਰੋਕਿਆ ਵੀ ਨਹੀਂ ਲੜਨਾ ਨਹੀਂ ਆ ਇਹਨਾਂ ਨੂੰ ਵੀ ਰੋਕਿਆ ਵਾ ਇਹ ਮੁੜੇ ਨਹੀਂ ਗਏਗਾ। ਇਹ ਤਾਂ ਬਾਅਦ ਫਿਰ ਦੇਖੋ ਜਦੋਂ ਮੈਂ ਇਹਨਾਂ ਕਰਕੇ ਗਿਆ ਵੀ ਨਹੀਂ ਲੜਨਾ। ਜਦੋਂ ਮੈਨੂੰ ਉਹਨਾਂ ਨੇ ਮਾਰਨ ਤੱਕ ਗਏ ਆ ਗੱਡੀ ਵੱਢਦੀ ਮੇਰੀ ਸਾਰੀ ਵਿੱਚ ਮੈਨੂੰ ਇਹ ਨਾ ਜਾ ਕੇ ਕੱਢ ਦੇ ਤਾਂ ਮੇਰਾ ਮੇਰਾ ਕਤਲ ਕਰ ਦੇਣਾ ਸੀ ਮੇਰਾ ਨਾਮ ਮਨਪ੍ਰੀਤ ਸਿੰਘ ਆ ਪਿੰਡ ਡੇੜੀਵਾਲ ਕਰਨ ਤੇ ਜ਼ਿਲ੍ਹਾ ਗਰਦਾਸ ਖੋੜਾ ਤੇ ਆ ਮੇਰੇ ਤਾਇਆ ਜੀ ਦਾ ਮੁੰਡਾ ਆ ਮੰਗਲ ਸਿੰਘ ਸਨੋ ਬਲਵੰਤ ਸਿੰਘ ਤੇ ਇਹ ਵੀ ਡੇੜੀਵਾਲ ਦੇ ਵਸਨੀਕ ਨੇ ਤੇ ਇਹ ਬਾਕੀ ਸਾਰੇ ਆਪਣੇ ਇਹ ਬਹਾਦਰ ਸਿੰਘ ਸਨੋ ਬਲਵੰਤ ਸਿੰਘ ਇਹ ਮੇਰੇ ਤਾਇਆ ਜੀ ਦਾ ਨੂੰ ਦਾਇਆ ਠੀਕ ਆ ਕੋਈ ਤੇ ਇਹਨਾਂ ਨਾਲ ਇਦਾਂ ਆ ਕਿ ਡੇੜੀਵਾਲ ਦੇ ਵਿੱਚ ਨੀਕ ਜਤਿੰਦਰ ਸਿੰਘ ਸਨ ਆਫ ਹਰਜਿੰਦਰ ਸਨ ਆਫ ਜਰਨੈਲ ਸਿੰਘ ਜਤਿੰਦਰ ਸਿੰਘ ਸਨ ਆਫ ਜਰਨੈਲ ਸਿੰਘ ਇਹਨਾਂ ਨੇ ਛੜਿਆਮ ਸਿੱਧੀਆਂ ਗੋਲੀਆਂ ਚਲਾਈਆਂ ਨੇ ਉੱਥੇ ਵੀਡੀਓ ਵਗੈਰਾ ਸਾਡੇ ਕੋਲ ਹੈਗੀਆਂ ਨੇ ਭਾਜੀ ਹੁਣੀ ਤੁਹਾਨੂੰ ਦਿਖਾ ਦੇਣਗੇ ਇਹਨਾਂ ਨੇ ਸਿੱਧੀਆਂ ਗੋਲੀਆਂ ਚਲਾਈਆਂ ਨੇ ਤੇ ਤਿੰਨ ਬੱਚਿਆਂ ਦੇ ਫਾਦਰ ਨੇ ਠੀਕ ਹੈ ਜੀ ਤੇ ਉਹਨਾਂ ਨੂੰ ਉਹਨਾਂ ਨੇ ਸਿੱਧੀ ਗੁੰਡਾ ਗੁੰਡਾਗਰਦੀ ਕੀਤੀ ਛੜਿਆਮ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਤੇ ਇਦਾਂ ਕਿ ਇਹਨਾਂ ਨੇ ਤਾਂ ਕੀਤੀ ਆ कि ਇਹਨਾਂ ਦਾ ਜੋਰ ਆ ਆਮ ਆਦਮੀ ਦੀ ਸ਼ੈ ਨਾਲ ਸਿੱਧੀ ਇਹਨਾਂ ਨੇ ਕੀਤੀ ਗੁੰਡਾ ਕਰਦੀ ਕਿਉਂਕਿ ਇਹ ਗਲਤ ਕੰਮ ਕਰਦੇ ਨੇ ਜਵਾਨੀ ਨੂੰ ਭੜਕਾਉਂਦੇ ਨੇ ਠੀਕ ਹੈ ਜੀ ਨਸ਼ਿਆਂ ਤੇ ਇਹਨਾਂ ਚੀਜ਼ਾਂ ਤੋਂ ਅਸੀਂ ਡੱਕਨੇ ਆ ਵੀਡੀਓ ਪਾਉਂਨੇ ਜੇ ਕਿ ਭਗਵੰਤ ਮਾਤ ਦੇ ਖਿਲਾਫ ਮਤਲਬ ਕਿ ਇਹ ਦੇ ਖਿਲਾਫ ਪਾ ਦਿੱਤੀ ਤੇ ਇਹਨੇ ਕਹਿੰਨਾ ਵੀ ਡਿਲੀਟ ਕਰ ਕਿਉਂ ਪਾਈ ਜੇ ਕਮੈਂਟ ਕਰਦਾ ਕਹਿੰਦਾ ਡਿਲੀਟ ਕਰ ਕਿਉਂ ਪਾਈ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਸਾਡੀ ਤੁਸੀਂ ਦੇਖ ਸਕਦੇ ਹੋ ਅਸੀਂ ਪੰਜਾਬ ਦੀ ਗੱਲ ਕਰਦਾ ਹਾਂ ਮੈਂ ਵੀਡੀਓ ਪਾਉਂਦਾ ਸੀਗਾ ਸੋਸ਼ਲ ਮੀਡੀਆ ਤੇ ਤੇ ਉਹ ਮੈਨੂੰ ਕਹਿੰਦਾ ਸੀ ਬਾਰ-ਬਾਰ ਕਿ ਕੱਟ ਕਿਉਂ ਭਾਈ ਸਾਡੇ ਅੱਡੇ 'ਚ ਚੱਲੀਆਂ ਗੋਲੀਆਂ ਨਰਾਂ ਵਾਲੀ ਇਦਾਂ ਹੀ ਚੱਲੀਆਂ ਨਰਾਂ ਵਾਲੀ ਗੋਲੀਆਂ ਪਰੋਤੀ ਮੰਗਦੇ ਸੀ ਉਹ ਤੇ ਬਸ ਉਹ ਵੀਡੀਓ ਪਾਈ ਤੇ ਕਹਿੰਦਾ ਸੀ ਕੱਟ ਦੇ ਤੇ ਹੁਣ ਇਹ ਇਦਾਂ ਵੀਡੀਓ ਤੋਂ ਗੱਲ ਵਧੀ ਹੈ ਤੇ ਇਹਨਾਂ ਨੇ ਆ ਕੇ ਛੜਿਆਂ 'ਮ ਗੋਲੀਆਂ ਮਾਰੀਆਂ ਸ਼ਾਇਦ ਅਹੀਂ ਰੋੜਾ ਹੋਈ ਇਹਨਾਂ ਦੇ ਪੈਰਾਂ ਦਾ ਕਿਦਾਂ ਕੁਝ ਵੀ ਤੀ ਦੇ ਉਹ ਤੇ ਹੁਣ ਤੁਸੀਂ ਦੱਸੋਗੇ ਪਹਿਲਾਂ ਕੋਈ ਰੰਜਿਸ਼ ਕੋਈ ਰੰਜਿਸ਼ ਨਹੀਂ ਦੀਗੀ ਇਹਨਾਂ ਨੇ ਬਸ ਇਹੀ ਗੱਲ ਚੁਪਦੀ ਹੈ ਕਿ ਇਹ ਵੀਡੀਓ ਪਾਉਂਦਾ ਜਾਂ ਕਿਦਾਂ ਉਧਰ ਪੁਲਿਸ ਨੇ ਘਟਨਾ ਦਾ ਜਾਇਜ਼ਾ ਲਿਆ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਮਾਮਲਾ ਰਾਤ ਪਤਾ ਲੱਗਾ ਸਾਨੂੰ ਸੁਣਨਾ ਮਿਲੀ ਸੀ ਵੀ ਪਿੰਡ ਡੇਰੀਵਾਲ ਕਿਰਨ ਦੋ ਪਾਰਟੀਆਂ ਝੜਾ ਆਇਆ ਤੇ ਅਸੀਂ ਰਾਤ ਉੱਥੇ ਪਹੁੰਚੇ ਸੀ ਤੇ ਜਿੱਥੇ ਮੌਕੇ ਤੇ ਇੱਕ ਕਾਰ ਜਿਹੜੀ ਆ ਸਿਟੀ ਹੋਂਡਾ ਉਹ ਕਾਫੀ ਨੁਸਾਨੀ ਹੋਈ ਖੜੀ ਸੀ ਤੇ ਉਹਦਾ ਕੰਮ ਨੁਸਾਨ ਕੀਤਾ ਤੇ ਮੌਕੇ ਤੋਂ ਸਾਰੇ ਅਸੀਂ ਸੀਨ ਵੇਖਿਆ ਕ੍ਰਾਈਮ ਦਾ ਉਸ ਤੋਂ ਬਾਅਦ ਸਵੇਰੇ ਪਤਾ ਲੱਗਾ ਵੀ ਦੋਵੇਂ ਪਾਰਟੀਆਂ ਜਿਹੜੀਆਂ ਸਿਵਰ ਹਸਪਤਲ ਕੋਲ ਆਪਾਂ ਦਾਖਲ ਨੇ ਫਿਰ ਉਹ ਫਿਰ ਮੈਕਦਾਸਪੁਰ ਆਇਆ ਇੱਥੇ ਇੱਕ ਪਾਰਟੀ ਵੱਲੋਂ ਮੰਗਲ ਸਿੰਘ ਵਾਸੀ ਡੇਰੀਆ ਕਰਨ ਤੇ ਦੂਜੇ ਪਾਸੇ ਤੋਂ ਜਤਿੰਦਰ ਸਿੰਘ ਹੈਪੀ ਡੇਰੀਆ ਕਰਨ ਦੋਵੇਂ ਦਾਖਲ ਨੇ ਤੇ ਡਾਕਟਰਾਂ ਨੂੰ ਮਿਲ ਕੇ ਇਹਦੇ ਨਾਲ ਮੈਡੀਕਲ ਜਿਹੜਾ ਘਟਿਆ ਹੈ ਮੇਰਾ ਘਟਿਆ ਉਹ ਲੈ ਕੇ ਤੇ ਜਿਹੜੇ ਕਾਰਵਾਈ ਬੰਦੀ ਆ ਉਹ ਆਪਾਂ ਕਰ ਰਹੇ ਹਾਂ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮੈਡੀਕਲ ਰਿਪੋਰਟ ਦੇ ਮੁਤਾਬਕ ਮਲਜ਼ਮਾਂ 'ਤੇ ਕਾਰਵਾਈ ਅਮਲ ਚਲਿਆਂਦੀ ਜਾਵੇਗੀ ਖੈਰ ਪੰਜਾਬ ਸੂਬੇ ਦੀ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਡਗਮਗਾ ਚੁੱਕੀ ਹੈ ਸੋ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਨੂੰ ਇਸ ਵੱਲ ਖਾਸ ਧਿਆਨ ਦੇਣ ਦੀ ਲੋੜ ਹੈ ਹਕੀਕਤ ਟੀਵੀ ਪੰਜਾਬੀ ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ